ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ। ਸੋਰਠ ਮਹੱਲਾ ਪੰਜਵਾ ਦੁ ਤੁਕੇ। ਜੋ ਲਉ ਭਾਉ ਅਭਾਉ ਇਹੋ ਮਾਨੈ। ਜੋ ਲਉ ਇਸ ਤਰ੍ਹਾਂ ਹੀ ਉਚਾਰਨ ਕਰਨਾ, ਜੋ ਲੋ ਨਹੀਂ ਕਹਿਣਾ। ਜੋ ਲਉ ਭਾਉ ਅਭਾਉ ਇਹੋ ਮਾਨੈ। ਤਉ ਲਉ ਮਿਲਣ ਦੂਰਾਈ, ਆਨ ਆਪਣਾ ਕਰਤ ਵਿਚਾਰਾ। ਤਉ ਲਉ ਬੀਚ ਵਿਖਾਈ, ਮਾਧਵੇ ਐਸੀ ਦੇਹ ਬੁਝਾਈ। ਸੇਵਾ ਸਾਧ ਗਹ ਓਟ ਚਰਨਾ, ਗਹ ਉਚਾਰਨ ਕਰਨਾ, ਗਹੋ ਹੂੜਾ ਨਹੀਂ ਲਾਉਣਾ। ਸੇਵਾ ਸਾਧ ਗਹ ਓਟ ਚਰਨਾ, ਨਹਿ ਬਿਸਰੈ ਮੋਹਤ ਚਸਾਈ। ਰਹਾਉ। ਰੇ ਮਨ ਮੁਗਧ ਅਚੇਤ ਚੰਚਲ ਚਿੱਤ, ਤੁਮ ਐਸੀ ਹਿਰਦੈ ਨ ਆਈ। ਵਿਸਰਾਮ ਧਿਆਨ ਨਾਲ ਲਾਉਣਾ ਹੈ। ਰੇ ਮਨ ਮੁਗਧ ਅਚੇਤ ਚੰਚਲ ਚਿੱਤ, ਇੱਥੇ ਵਿਸਰਾਮ ਹੈ। ਤੁਮ ਐਸੀ ਹਿਰਦੈ ਨ ਆਈ। ਪ੍ਰਾਨ ਪਤ ਤਿਆਗ ਆਨ ਤੂ ਰਚਿਆ, ਕੁਰਜਿਓ ਸੰਗ ਬੈਰਾਈ। ਸੋਗ ਨ ਵਿਆਪੈ ਆਪ ਨ ਥਾਪੈ, ਸਾਧ ਸੰਗਤ ਬੁੱਧ ਪਾਈ। ਸਾਕਤ ਕਾ ਬਕਨਾ ਇਉ ਜਾਣੋ, ਜੈਸੀ ਪਵਨ ਝੁਲਾਈ। ਕੋਟ ਪਰਾਧ ਅਸਾਧਿਓ ਇਹੁ ਮਨ, ਕਹਿਣਾ ਕਛੂ ਨ ਜਾਈ। ਜਨ ਨਾਨਕ ਦੀਨ ਸਰਨ ਆਇਓ ਪ੍ਰਭ। ਜਨ ਨਾਨਕ ਦੀਨ, ਇਥੇ ਠਮਕ ਲਾ ਦੇਣੀ ਹੈ। ਸਰਨ ਆਇਓ ਪ੍ਰਭ, ਸਭ ਲੇਖਾ ਰਖੋ ਉਠਾਈ।
ਸੋਰਠ ਮਹੱਲਾ ਪੰਜਵਾ। ਪੁੱਤਰ ਕਲੱਤਰ ਲੋਕ ਗ੍ਰਹਿ ਬਨਤਾ।
ਇਉ ਬੋਲਣਾ ਪੁੱਤਰ ਕਲੱਤਰ ਲੋਕ ਗ੍ਰਹਿ ਬਨਿਤਾ।
ਪੁੱਤਰ ਕਲੱਤਰ ਲੋਕ ਗ੍ਰਹਿ ਬਨਤਾ, ਮਾਇਆ ਸਣ ਬੰਦੇਹੀ।
ਮਾਇਆ ਸੰਬੰਧੇ ਹੀ,
ਸਣ ਬੰਦੇਹੀ।
ਹਾਂ ਸੰਬੰਧੇ ਹੀ ਇਕੱਠਾ ਹੀ।
ਪੁੱਤਰ ਕਲੱਤਰ ਲੋਕ ਗ੍ਰਹਿ ਬਨਤਾ, ਮਾਇਆ ਸਣ ਬੰਦੇਹੀ। ਅੰਤ ਕੀ ਬਾਰ ਕੋ ਖਰਾ ਨ ਹੋਸੀ, ਸਭ ਮਿਥਿਆ ਅਸਨੇਹੀ। ਰੇ ਨਰ ਕਾਹੇ ਪਪੋਰਹੁ ਦੇਹੀ, ਊੜ ਜਾਏਗੋ ਤੂੰ।
ਕਾਹੇ ਪਪੂਰਹੁ ਦੇਹੀ,
ਰੇ ਨਰ ਕਾਹੇ ਪਪੋ
ਕਾ ਕਾਹੇ ਸਿੱਧਾ ਹੀ ਹੈ, ਕਾਹੇ।
ਰੇ ਨਰ ਕਾਹੇ ਪਪੋਰਹੁ ਦੇਹੀ, ਊੜ ਜਾਏਗੋ ਧੂਮ ਬਾਦਰੋ। ਇਕ ਭਾਜੋ ਇਕ ਭਾਜੋ ਰਾਮ ਸਨੇਹੀ।
ਇੱਕ ਭਾਜਹੁ ਰਾਮ ਸਨੇਹੀ, ਊਡ ਜਾਏਗੋ ਧੂਮ ਬਾਦਰੋ, ਇੱਕ ਭਾਜਹੁ ਰਾਮ ਸਨੇਹੀ।
ਊੜ ਜਾਏ ਗੋ ਧੂਮ ਬਾਦਰੋ, ਇਕ ਭਾਜਹੁ RAM Snehi. ਰਹਾਉ। ਤੀਨ ਸੰਗਿਆ ਕਰ ਦੇਹੀ ਕੀਨੀ।
ਹਾਂ, ਤੀਨ ਸੰਗਿਆ ਕਰ ਦੇਹੀ ਕੀਨੀ।
ਜਾਲ ਕੂਕਰ ਭਸਮੇਹੀ।
ਵੱਖਰੇ ਵੱਖਰੇ ਬੋਲਨੇ ਆ, ਜਾਲ ਕੂਕਰ ਭਸਮੀਹੀ।
ਤੀਨ ਸੰਗਿਆ ਕਰ ਦੇਹੀ ਕੀਨੀ, ਜਾਲ ਕੂਕਰ ਭਸਮੇਹੀ। ਹੋਏ ਆਮਰੋ ਗ੍ਰਹਿ ਮੈਂ ਬੈਠਾ।
ਗ੍ਰਹਿ।
ਹੋਏ ਆਮਰੋ ਗ੍ਰਹਿ ਮੈਂ ਬੈਠਾ, ਕਰਨ ਕਾਰਨ ਬਿਸਰੋਹੀ। ਅਨਿਕ ਭਾਤ ਕਰ ਮਣੀਏ ਸਾਜੇ, ਕਾਚੈ ਤਾਗ ਪਰੋਹੀ। ਟੂਟ ਜਾਏ ਗੋ ਸੂਤ ਬਾਪੁਰੇ, ਫਿਰ ਪਾਛੈ ਪਛਤੋਹੀ। ਜਿਨ ਤੁਮ ਸਿਰਜੇ ਸਿਰਜ ਸਵਾਰੇ, ਤਿਸ ਧਿਆਵਹੁ ਦੇਨ ਰਹਿ ਨੇਹੀ। ਜਨ ਨਾਨਕ ਪ੍ਰਭ ਕਿਰਪਾ ਧਾਰੀ, ਮੈਂ ਸਤਿਗੁਰ ਓਟ ਗਹੇ ਹੀ।
ਸੋਰਠ ਸੋਰਠ ਮਹੱਲਾ ਚੌਥਾ।
ਪੰਜਵਾ।
ਸੋਰਠ।
ਮਹੱਲਾ ਪੰਜਵਾ। ਗੁਰਪੂਰਾ ਭੇਟਿਓ ਵੱਡ ਭਾਗੀ, ਮਨ ਹੈ ਭਇਆ ਪਰਗਾਸਾ। ਇਹ ਭੇਟਿਓ ਉਚਾਰਨ ਕਰਨਾ ਹੈ ਟੈਂਕੇ ਦੇ ਨਾਲ। ਆਮ ਤਕਰੀਬਨ ਸਾਰੇ ਭੇਟਿਓ ਬੋਲ ਜਾਂਦੇ ਹਨ, ਢੱਡਾ ਲਾ ਜਾਂਦੇ ਹਨ। ਢੱਡਾ ਨਹੀਂ ਬੋਲਣਾ, ਭੇਟਿਓ ਟੈਂਕੇ ਨਾਲ ਉਚਾਰਨ ਕਰਨਾ ਹੈ। ਸੋਰਠ ਮਹੱਲਾ ਪੰਜਵਾ। ਗੁਰਪੂਰਾ ਭੇਟਿਓ ਵੱਡ ਭਾਗੀ, ਮਨ ਹੈ ਭਇਆ ਪਰਗਾਸਾ। ਕੋਈ ਨਾ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ।
ਆਪਣੇ ਆਪਣੇ।
ਆਪਣੇ ਸਤਿਗੁਰ ਕੈ, ਇੱਥੇ ਵਿਸਰਾਮ, ਬਲਿਹਾਰੈ। ਆਗੈ ਸੁਖ ਪਾਛੈ ਸੁਖ ਸਹਜਾ, ਘਰ ਆਨੰਦ ਹਮਾਰੈ। ਰਹਾਉ। ਅੰਤਰਜਾਮੀ ਕਰਣੈ ਹਾਰਾ, ਸੋਈ ਖਸਮ ਹਮਾਰਾ। ਨਿਰਭਉ ਭਏ ਗੁਰ ਚਰਣੀ ਲਾਗੇ, ਇਕ RAM ਨਾਮ ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ, ਹੈ ਭੀ ਹੋਵਨ ਹਾਰਾ। ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਸਫਲ ਦਰਸ਼ਨ ਅਕਾਲ ਮੂਰਤ ਸੰਬੰਧਕ ਪਾਠ ਹੈ। ਅਕਾਲ ਮੂਰਤ ਪ੍ਰਭ, ਇੱਥੇ ਵਿਸਰਾਮ ਹੈ। ਆਮ ਹੈਪੀ ਹੋਵਨ ਹਾਰਾ ਕਹਿ ਜਾਂਦੇ ਨੇ, ਧਿਆਨ ਨਾਲ ਵੱਖਰੇ ਪਦ ਉਚਾਰਨ ਕਰਨੇ ਹਨ। ਹੈ ਭੀ ਹੋਵਨ ਹਾਰਾ ਤਿੰਨਾਂ ਸਮਿਆਂ ਦਾ ਵਾਚਕ ਹੈ। ਹੈ ਵਰਤਮਾਨ ਸਮੇਂ ਦਾ ਵਾਚਕ ਹੈ, ਭੀ ਬੀਤ ਚੁੱਕੇ ਸਮੇਂ ਦਾ, ਭੂਤਕਾਲ ਸਮੇਂ ਦਾ, ਹੋਵਨ ਹਾਰਾ ਭਵਿੱਖਤ ਸਮੇਂ ਦਾ ਵਾਚਕ ਹੈ।
ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਵੱਡੀ ਵਡਿਆਈ ਅਚਰਜ ਸੋਭਾ, ਘਰ ਜਾਇਆ ਰਾਸੇ। ਨਾਨਕ ਕਉ ਗੁਰ ਪੂਰਾ ਭਿੱਟਿਓ, ਸਗਲੇ ਦੁਖ ਬਿਨਾਸੇ।
ਸੋਰਠ ਮਹੱਲਾ ਪੰਜਵਾ। ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਕਰਨ ਕਰਾਵਣ ਹਾਰ ਸੁਆਮੀ, ਆਪਨ ਹਾਥ ਸੰਜੋਗੀ। ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਤਿਸ ਕੈ ਭਾਣੈ ਕੋਇ ਨਾ ਭੂਲਾ। ਜਿਨ ਸਗਲੋ ਬ੍ਰਹਮ ਪਛਾਤਾ। ਰਹਾਉ। ਸੰਤ ਸੰਗ ਜਾ ਕਾ ਮਨ ਸੀਤਲ, ਉਹ ਜਾਣੈ ਸਗਲੀ ਠਾਂਡੀ। ਹਉਮੈ ਰੋਗ ਜਾ ਕਾ ਮਨ ਵਿਆਪਿਤ, ਉਹ ਜਨਮ ਮਰੈ ਬਿਲ ਲਾਤੀ। ਗਿਆਨ ਅੰਜਨ ਜਾ ਕੀ ਨੇਤਰੀ ਪੜਿਆ,
ਪੜਿਆ ਪੋਲਾ ਹੀ ਉਚਾਰਨ ਕਰਨਾ।
ਤਾ ਕਉ ਸਰਬ ਪ੍ਰਗਾਸਾ। ਅਗਿਆਨ ਅੰਧੇਰੈ ਸੂਝਸ ਨਾਹੀ, ਬਹੁੜ ਬਹੁੜ ਭਰਮਾਤਾ। ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹੋ ਸੁਖ ਮਾਗੈ। ਜਹ ਕੀਰਤਨ ਤੇਰਾ ਸਾਧੂ ਗਾਵਹਿ, ਤਹ ਮੇਰਾ ਮਨ ਲਾਗੈ।
ਤਹ ਮੇਰਾ ਮਨ ਲਾਗੈ।
ਸੋਰਠ ਮਹੱਲਾ ਪੰਜਵਾ। ਤਨ ਸੰਤਨ ਕਾ ਧਨ ਸੰਤਨ ਕਾ ਮਨ ਸੰਤਨ ਕਾ ਕੀਆ, ਸੰਤ ਪ੍ਰਸਾਦ ਹਰ ਨਾਮ ਧਿਆਇਆ।
ਮਨ ਸੰਤਨ ਕਾ ਕੀਆ, ਕਾ ਕੀਆ ਨਹੀਂ ਕਹਿਣਾ, ਕਾ ਕੀਆ।
ਸਰਬ ਕੁਸਲ ਤਬ ਥੀਆ।
ਸੰਤ ਪ੍ਰਸਾਦ ਹਰ ਨਾਮ ਤੇ ਆਇਆ, ਸਰਬ ਕੁਸਲ ਤਬ ਥੀਆ।
ਸੰਤਨ ਬਿਨ ਅਵਰ ਨਾ ਦਾਤਾ ਬੀਆ। ਜੋ ਜੋ ਸਰਣ ਪਰੈ ਸਾਧੂ ਕੀ, ਸੋ ਪਾਰ ਗਰਾਮੀ ਕੀਆ। ਰਹਾਉ। ਕੋਟ ਪ੍ਰਾਧ ਮਿਟਹਿ ਜਨ ਸੇਵਾ, ਹਰ ਕੀਰਤਨ ਰਸ ਗਾਈਐ।
ਕੀਰਤਨ ਨਹੀਂ ਕਹਿਣਾ, ਕੀਰਤਨ ਬਬਿਹਾਰੀ ਨਾਲ ਬੋਲਣਾ ਨਾ।
ਕੀਰਤਨ
ਕੀਰਤਨ ਕੀ ਹੋਇਆ? ਕੀਰਤਨ ਕੀਰਤਨ ਨਹੀਂ ਕਹਿਣਾ,
ਹਰ ਕੀਰਤਨ ਰਸ ਗਾਈਐ। ਈਹਾ ਸੁਖ ਅਗ ਆਗੈ ਮੁਖ ਊਜਲ।
ਸੁੱਖ ਨਹੀਂ ਕਹਿਣਾ। ਸੁੱਖ ਤਾਂ ਸੁਖਣਾ ਸੁਖਣ ਦਾ ਵਾਚਕ, ਕਸ ਕੇ ਸੁਖ। ਈਹਾ ਸੁਖ ਆਗੈ ਮੁਖ ਊਜਲ।
ਈਹਾ ਸੁਖ ਆਗੈ ਮੁਖ ਊਜਲ। ਜਨ ਕਾ ਸੰਗ ਵਡਭਾਗੀ ਪਾਈਐ। ਰਸ
ਥੋੜੇ ਨਾ ਪੋਲੇ ਅੱਖਰ ਬੋਲਿਆ ਕਰੋ, ਬੋਲਿਆ ਸੰਗ ਬੋਲੀ ਜਾਂਦਾ। ਸੰਗ ਸੰਗ ਦਾ ਤਾਂ ਅਰਥ ਹੋਰ ਹੈ, ਸੰਗ ਦਾ ਹੋਰ ਅਰਥ ਹੈ।
ਅੰਗ ਅੰਗ
ਸੰਗ ਤੇ ਪਤਾ ਹੀ ਹੈ ਸੰਗ ਕਿਹਨੂੰ ਕਹਿੰਦੇ ਆ।
ਜਨ ਕਾ ਸੰਗ ਵਡਭਾਗੀ ਪਾਈਐ, ਰਸਨਾ ਏਕ ਅਨੇਕ ਗੁਣ ਪੂਰਨ। ਜਨ ਕੀ ਕੇਤਕ ਉਪਮਾ ਕਹੀਐ, ਅਗਮਾ ਗੋਚਰ ਸਦ ਅਬਨਾਸੀ। ਸਰਣ ਸੰਤਨ ਕੀ ਲਹੀਐ। ਨਿਰਗੁਣ ਨੀਚਾ ਨਾਥ ਅਪਰਾਧੀ, ਓਟ ਸੰਤਨ ਕੀ ਆਹੀ। ਬੂੜਤ ਮੋਹ ਗ੍ਰਹਿ ਅੰਧ ਕੂਪ ਮਹਿ, ਨਾਨਕ ਲੇਹ ਨਿਵਾਹੀ।
ਬੂਡਤ ਮੋਹ ਗ੍ਰਹਿ ਅੰਧਕੂਪ ਮਹਿ, ਇੱਥੇ ਵਿਸਰਾਮ, ਨਾਨਕ ਲੇਹੁ ਨਿਵਾਹੀ। ਸੋਰਠ ਮਹੱਲਾ ਪੰਜਵਾ ਘਰ ਪਹਿਲਾ। ਜਾ ਕੈ ਹਿਰਦੈ ਵਸਿਆ ਤੂੰ ਕਰਤੇ, ਤਾ ਕੀ ਤੈਂ ਆਸ ਪੁਜਾਈ। ਜਾ ਕੈ ਹਿਰਦੈ, ਇੱਥੇ ਠਮਕ ਲਾ ਦੇਣੀ ਹੈ, ਵਸਿਆ ਤੂੰ ਕਰਤੇ, ਇੱਥੇ ਵਿਸਰਾਮ। ਤਾ ਕੀ ਲਮਕਾ ਕੇ ਪਾਠ ਬੋਲਣਾ, ਤਾ ਕੀ ਤੈਂ, ਇੱਥੇ ਠਮਕ ਲਾ ਦੇਣੀ ਹੈ, ਆਸ ਪੁਜਾਈ। ਦਾਸ ਆਪਣੇ ਕੋ ਤੂੰ ਵਿਸਰਹਿ ਨਾਹੀ, ਚਰਨ ਧੂਰ ਮਨ ਭਾਈ। ਤੇਰੀ ਅਕਥ ਕਥਾ ਕਥਨ ਨ ਜਾਈ। ਗੁਣ ਨਿਧਾਨ ਸੁਖ ਦਾਤੇ ਸੁਆਮੀ, ਸਭ ਤੇ ਊਚ ਬਡਾਈ। ਰਹਾਉ। ਸੋ ਸੋ ਕਰਮ ਕਰਤ ਹੈ ਪ੍ਰਾਣੀ, ਜੈਸੀ ਤੁਮ ਲਿਖ ਪਾਈ। ਸੇਵਕ ਕਉ ਤੁਮ ਸੇਵਾ ਦੀਨੀ, ਦਰਸ਼ਨ ਦੇਖ ਅਗਾਈ। ਸਰਬ ਨਿਰੰਤਰ ਤੁਮ ਹੈ ਸਮਾਨੇ, ਜਾ ਕਉ ਤੁਧ ਆਪ ਬੁਝਾਈ। ਗੁਰ ਪ੍ਰਸਾਦ ਮਿਟਿਓ ਅਗਿਆਨਾ, ਪ੍ਰਗਟ ਭਏ ਸਭ ਠਾਈ। ਸੋਈ ਗਿਆਨੀ ਸੋਈ ਧਿਆਨੀ, ਸੋਈ ਪੁਰਖ ਸੁਭਾਈ। ਕਹੋ ਨਾਨਕ ਜਿਸ ਭਏ ਦਇਆਲਾ, ਤਾ ਕਉ ਮਨ ਤੇ ਬਿਸਰ ਨਾ ਜਾਈ।
ਸੋਰਠ ਮਹੱਲਾ ਪੰਜਵਾ। ਸਗਲ ਸਮਗਰੀ ਮੋਹ ਵਿਆਪੀ, ਕਬ ਊਚੇ ਕਬ ਨੀਚੇ। ਸੁਧ ਨਾ ਹੋਈਐ ਕਾਹੂ ਜਤਨਾ, ਓੜਕ ਕੋ ਨਾ ਪਹੂਚੇ।
ਓੜਕ ਕੋ ਨਾ ਪਹੁੰਚੇ।
ਸੁਧ ਨਾ ਹੋਈਐ ਕਾਹੂ ਜਤਨਾ, ਓੜਕ ਕੋ ਨਾ ਪਹੂਚੇ। ਮੇਰੇ ਮਨ ਸਾਧ ਸਰਣ ਛੁਟਕਾਰਾ, ਬਿਨ ਗੁਰ ਬਿਨ ਗੁਰ ਪੂਰੇ ਜਨਮ ਮਰਨ ਨਾ ਰਹੀ।
ਬਿਨ ਗੁਰ ਪੂਰੇ ਜਨਮ ਮਰਨ ਨਾ ਰਹੀ।
ਬਿਨ ਗੁਰ ਪੂਰੇ ਜਨਮ ਮਰਨ ਨਾ ਰਹੀ, ਫਿਰ ਆਵਤ ਬਾਰੋ ਬਾਰਾ।
ਰਹੀ ਈੜੀ ਹੈ ਨਾ, ਰਹਿ ਰਹੀ ਹਾਹਾ ਨਹੀਂ ਹੈ। ਹਾਂ, ਰ- ਰਹੀ।
ਬਿਨ ਗੁਰ ਬਿਨ ਗੁਰ ਪੂਰੇ ਜਨਮ ਮਰਨ ਨਾ ਰਹੀ, ਫਿਰ ਆਵਤ ਬਾਰੋ ਬਾਰਾ।
ਰਹੀ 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 ਐ ਬੋਲਣਾ, ਰਹੀ
ਰਹੀ ਰਹੀ। ਬਿਨ ਗੁਰ ਪੂਰੇ ਜਨਮ ਮਰਨ ਨ ਰਹੀ, ਫਿਰ ਆਵਤ ਬਾਰੋ ਬਾਰਾ। ਰਹਾਉ। ਉਹ ਜੋ ਭਰਮ ਭੁਲਾਵਾ ਕਹੀਅਤ, ਤਿਨ ਮਹਿ ਉਰਜਿਓ ਸਗਲ ਸੰਸਾਰਾ।
ਤਿਨ ਮਹਿ ਉਰਜਿਓ ਸਗਲ ਸੰਸਾਰਾ।
ਤਿਨ ਮਹਿ ਉਰਜਿਓ ਸਗਲ ਸੰਸਾਰਾ। ਪੂਰਨ ਭਗਤ ਪੁਰਖ ਸੁਆਮੀ ਕਾ, ਸਰਬ ਥੋਕ ਤੇ ਨਿਆਰਾ। ਨਿੰਦਾ ਨਾਹੀ ਕਾਹੂ ਬਾਤੈ, ਇਹੋ ਖਸਮ ਕਾ ਕੀਆ। ਜਾ ਕੋ ਕਿਰਪਾ ਕਰੀ ਪ੍ਰਭ ਮੇਰੈ, ਮਿਲ ਸਾਧ ਸੰਗਤ ਨਾਉ ਲੀਆ।
ਨਾਉ ਲਿਆ।
ਪਾਰ ਬ੍ਰਹਮ ਪਰਮੇਸ਼ਰ ਸਤਿਗੁਰ, ਸਭਨਾ ਕਰਤ ਉਧਾਰਾ। ਕਹੁ ਨਾਨਕ ਗੁਰ ਬਿਨ ਨਹੀਂ ਤਰੀਐ,
ਜੀ ਕਹੋ ਨਾਨਕ ਗੁਰ ਬਿਨ ਨਹੀਂ ਤਰੀਐ।
ਇਹੋ ਪੂਰਨ ਤਤ ਵਿਚਾਰਾ।
ਸੋਰਠ ਮਹੱਲਾ ਪੰਜਵਾ। ਖੋਜਤ ਖੋਜਤ ਖੋਜ ਵਿਚਾਰਿਓ, RAM ਨਾਮ ਤਤ ਸਾਰਾ। ਕਿਲਵਿਖ ਕਾਟੇ ਨਿਮਖ ਅਰਾਧਿਆ, ਗੁਰਮੁਖ ਪਾਰ ਉਤਾਰਾ। ਹਰ ਰਸ ਪੀਵਹੁ ਪੁਰਖ ਗਿਆਨੀ।
ਕਿਲਬਿਕ ਕਾਟੇ ਨਿਮਖ ਅਰਾਧਿਆ, ਗੁਰਮੁਖ ਪਾਰ ਉਤਾਰਾ। ਹਰ ਰਸ ਪੀਵਹੁ ਪੁਰਖ ਗਿਆਨੀ।
ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ, ਸਾਧੂ ਅੰਮ੍ਰਿਤ ਬਾਣੀ। ਰਹਾਉ। ਮੁਕਤ ਭੁਗਤ ਜੁਗਤ ਸੱਚ ਪਾਈਐ, ਸਰਬ ਸੁਖਾ ਕਾ ਦਾਤਾ। ਆਪਣੇ ਦਾਸ ਕੋ ਭਗਤ ਦਾਨ ਦੇਵੈ।
ਜਦੋਂ ਪੱਪੇ ਔਂਕੜ ਨਾ ਹੋਵੇ ਫਿਰ ਆਪਣੇ, ਜੇ ਔਂਕੜ ਹੈ ਫਿਰ ਆਪਣੇ ਦਾਸ ਕੋ ਭਗਤ ਦਾਨ ਦੀਵੈ।
ਆਪਣੇ ਆਪਣੇ ਦਾਸ ਕੋ ਭਗਤ ਦਾਨ ਦੇਵੈ, ਪੂਰਨ ਪੁਰਖ ਵਿਧਾਤਾ। ਸ਼ਰਵਣੀ ਸੁਣੀਐ ਰਸਨਾ ਗਾਈਐ, ਹਿਰਦੈ ਧਿਆਈਐ ਸੋਈ। ਕਰਨ ਕਾਰਨ ਸਮਰੱਥ ਸੁਆਮੀ, ਜਾ ਤੇ ਬ੍ਰਿਥਾ ਨਾ ਕੋਈ। ਵੱਡੇ ਭਾਗ ਰਤਨ ਜਨਮ ਪਾਇਆ, ਕਰਹੁ ਕਿਰਪਾ ਕਿਰਪਾਲਾ।
ਸਾਧ ਸੰਗ।
ਸਾਧ ਸੰਗ ਨਾਨਕ ਗੁਣ ਗਾਵੈ, ਸਿਮਰੈ ਸਦਾ ਗੋਪਾਲਾ ਗੋਪਾਲਾ।
ਸੋਰਠ ਮਹੱਲਾ ਪੰਜਵਾ। ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਾਨ ਦਾਨ ਭਏ ਅਰੋਗਾ। ਕੋਟ ਬਿਗਨ ਲਾਥੇ ਪ੍ਰਭ ਸਰਣਾ, ਕੋਟ ਬਿਗਨ ਲਾਥੇ ਪ੍ਰਭ ਸਰਣਾ। ਪ੍ਰਗਟੇ ਭਲੇ ਸੰਜੋਗਾ। ਪ੍ਰਭ ਬਾਣੀ ਸ਼ਬਦ ਸੁਭਾਖਿਆ।
ਪ੍ਰਭ ਬਾਣੀ, ਇੱਥੇ ਵਿਸਰਾਮ ਲਾਉਣਾ ਹੈ। ਸ਼ਬਦ ਸੁਭਾਖਿਆ। ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। ਰਹਾਉ। ਸਾਚਾ ਸਾਹਿਬ ਅਮਿਤ ਵਡਾਈ, ਭਗਤ ਵਸ਼ਲ ਦਇਆਲਾ। ਸੰਤਾ ਕੀ ਪੈਜ ਰਖਦਾ ਆਇਆ, ਆਦ ਬਿਰਦ ਪ੍ਰਤਪਾਲਾ। ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚਹੁ, ਸਰਬ ਵੇਲਾ ਮੁਖ ਪਾਵਹੁ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵਹੁ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਾਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ।
ਸੋਰਠ ਮਹੱਲਾ ਪੰਜਵਾ ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ।
ਗੁਰਹਾਈ ਪਾਠ ਸੰਪਰਦਾ ਚ ਇਕੱਠਾ ਕਰਾਇਆ ਜਾਂਦਾ ਹੈ। ਗੁਰਭਾਈ ਜਿਸ ਦਾ ਅਰਥ ਹੈ ਗੁਰਹਾਈ, ਭਾਰਾ ਨਹੀਂ ਬੋਲਣਾ। ਏਕ ਪਿਤਾ ਏਕਸ ਕੇ ਹਮ ਬਾਰਿਕ, ਬਾਰਿਕ ਪਦ ਦੇ ਰਾਰੇ ਨੂੰ ਸਿਹਾਰੀ ਲਾ ਕੇ ਬੋਲਣੀ ਹੈ। ਤੂੰ ਮੇਰਾ ਗੁਰਹਾਈ।
ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ।
ਹਾਂਜੀ, ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ।
ਹਰ ਦਰਸ਼ਨ ਦੇਹ ਦਿਖਾਈ। ਸੁਣ ਮੀਤਾ ਧੂਰੀ ਕੋ ਬਲ ਜਾਈ, ਇਹੋ ਮਨ ਤੇਰਾ ਭਾਈ।
ਇਹੋ ਮਨ ਤੇਰਾ, ਇੱਥੇ ਵੀ
ਇਹੋ ਮਨ ਤੇਰਾ ਭਾਈ। ਰਹਾਉ। ਪਾਵ ਮਲੋਵਾ ਮਲ ਮਲ ਧੋਵਾ, ਇਹੋ ਮਨ ਤੈ ਕੂ ਦੇਸਾ।
ਤੈ ਕੂ ਇਸ ਤਰ੍ਹਾਂ ਸੰਬੰਧਕ ਜਾਂ ਲੰਮੀ ਆਵਾਜ਼ ਨਾਲ ਬੋਲਣਾ, ਤੈਕੂ ਇਕੱਠਾ ਵੀ ਨਹੀਂ ਕਹਿ ਦੇਣਾ, ਨਾ ਕਹਿਣਾ ਤੈ ਕੂ, ਲਮਕਾ ਕੇ ਬੋਲਣਾ। ਇਹੋ ਮਨ ਤੈ ਕੂ ਦਿਸਾ।
ਪਾਵ ਮਲੋਵਾ ਮਲ ਮਲ ਧੋਵਾ, ਇਹੋ ਮਨ ਤੈ ਕੂ ਦੇਸਾ। ਸੁਣ ਮੀਤਾ ਹਉ ਤੇਰੀ ਸਰਣਾਈ ਆਇਆ, ਪ੍ਰਭ ਮਿਲੋ ਦੇਹ ਉਪਦੇਸਾ।
ਸੁਣ ਮੀਤਾ ਇੱਥੇ ਠਮਕ ਲਾਉਣੀ ਹੈ।
ਤੇਰੀ ਸਰਣਾਈ ਆਇਆ। ਪ੍ਰਭ ਮਿਲੋ ਦੇਹ ਉਪਦੇਸਾ। ਮਾਨ ਨਾ ਕੀਜੈ ਸਰਣ ਪਰੀਜੈ, ਕਰੈ ਸੋ ਭਲਾ ਮਨਾਈਐ।
ਕਰੈ ਪਦ ਤੇ ਯਮਕ ਹੈ। ਕਰੈ ਸੋ ਭਲਾ ਮਨਾਈਐ।
ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉ ਦਰਸ਼ਨ ਹਰ ਜੀਉ ਪਾਈਐ।
ਇਹੋ ਦਰਸ਼ਨ ਹਰ ਜੀਉ ਪਾਈਐ।
ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ।
ਸੋਰਠ ਮਹੱਲਾ ਪੰਜਵਾ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆ ਕਾ ਦਾਤਾ ਰੇ।
ਦਾਤਾ ਸਰਬ ਜੀਆ ਕਾ ਦਾਤਾ ਰੇ।
ਪ੍ਰਤਪਾਲੈ ਨਿਤ ਸਾਰ ਸਮਾਲੈ, ਏਕ ਗੁਣ ਨਹੀਂ ਮੂਰਖ ਜਾਤਾ ਰੇ।
ਜਾਤਾ ਰੇ ਨਹੀਂ ਕਹਿਣਾ, ਇੱਕ ਗੁਣ ਨਹੀਂ ਮੂਰਖ ਜਾਤਾ ਰੇ, ਰੇ ਪਦ ਵੱਖਰੇ ਕਹਿਣੇ ਹਨ।
ਹਰ ਆਰਾਧਨਾ ਜਾਨਾ ਰੇ।
ਹਰ ਆਰਾਧ ਨਾ ਜਾਣਾ ਰੇ।
ਹਰ ਹਰ ਗੁਰ ਗੁਰ ਕਰਤਾ ਰੇ।
ਹਾਂਜੀ, ਇਸੇ ਤਰ੍ਹਾਂ ਪਦ ਜਿਹੜੇ ਨੇ ਵੱਖਰੇ ਵੱਖਰੇ ਬੋਲਨੇ ਹਨ। ਹਰ ਹਰ ਗੁਰ ਗੁਰ ਇਉਂ ਨਹੀਂ ਕਹਿਣਾ, ਹਰ ਹਰ ਗੁਰ ਗੁਰ ਇੱਥੇ ਵਿਸਰਾਮ, ਕਰਤਾ ਰੇ।
ਹਰ ਜੀਉ ਨਾਮ ਪਰਿਓ ਰਾਮਦਾਸ।
ਹਰ ਜੀਉ ਇੱਥੇ ਵਿਸਰਾਮ ਹੈ, ਹਰ ਜੀਉ ਨਾਮ ਪਰਿਓ ਰਾਮਦਾਸ ਰਹਾ।
ਰਹਾਉ। ਦੀਨ ਦਿਆਲ ਕਿਰਪਾਲ ਸੁਖ ਸਾਗਰ, ਸਰਬ ਘਟਾ ਭਰ ਪੂਰੀ ਰੇ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ।
ਮੈਂ ਮੂਰਖ ਜਾਣਿਆ ਦੂਰੀ ਰੇ।
ਹਰ ਬੇਅੰਤ ਹਉ ਮਿਤ ਕਰ ਵਰਣਾਉ,
ਹਾਂ, ਬੇਅੰਤ ਬੋਲਣਾ ਹੈ ਸਿਹਾਰੀ ਨਾਲ। ਹਰ ਬੇਅੰਤ ਹਉ ਮਿਤ ਕਰ ਵਰਨਾਉ।
ਕਿਆ ਜਾਣਾ ਹੋਏ ਕੈਸੋ ਰੇ। ਕਰੋ ਬੇਨਤੀ ਸਤਿਗੁਰ ਆਪਣੇ, ਬੇਨਤੀ
ਬੇਨਤੀ ਨਹੀਂ ਕਹਿਣਾ ਇਹਨੂੰ, ਬੇਨਤੀ, ਨੰਨਾ ਵੀ ਆਵੇ ਨਾ ਵਿੱਚ ਪੂਰਾ।
ਕਰੋ ਬੇਨਤੀ ਸਤਿਗੁਰ ਆਪਣੇ, ਮੈਂ ਮੂਰਖ ਦੇਹ ਉਪਦੇਸੋ ਰੇ। ਮੈਂ ਮੂਰਖ ਕੀ ਕੇਤ
ਮੈਂ ਨਹੀਂ ਕਹਿਣਾ, ਮੈਂ ਥੋੜਾ ਜਿਹਾ ਮੰਮਾ ਜਿਹੜਾ ਨਾ ਬੋਲਦਾ ਹੀ ਨਾ ਸਕੀ ਹੈ। ਮੈਂ ਮੂਰਖ ਕੀ ਕੇਤਕ ਬਾਤ ਹੈ।
ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪ੍ਰਾਦੀ ਤਰਿਆ ਰੇ।
ਪ੍ਰਾਦੀ ਪ੍ਰਾਦੀ
ਪ੍ਰਾਦੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ।
ਸੇ ਫਿਰ ਗਰਵਾਸ ਨਾ ਪਰਿਆ ਰੇ। ਸੋਰਠ ਮਹੱਲਾ ਪੰਜਵਾ। ਜਿਨਾ ਬਾਤ ਕੋ ਬਹੁਤ ਅੰਦੇਸਰੋ ਤੇ ਮਿਟੇ ਸਭ ਗਿਆ। ਜਿਨਾ ਬਾਤ ਕੋ ਇੱਥੇ ਠਮਕ, ਬਹੁਤ ਅੰਦੇਸਰੋ ਇੱਥੇ ਵਿਸਰਾਮ, ਤੇ ਇੱਥੇ ਯਮਕ ਲਾ ਦੇਣੀ ਹੈ। ਮਿਟੇ ਸਭ ਗਿਆ, ਗਿਆ ਨਹੀਂ ਕਹਿਣਾ, ਗਿਆ। ਸਹਿਜ ਸੈਨ ਅਰ ਸੁਖ ਮਨ ਨਾਰੀ, ਊਦ ਕਮਲ ਬਿਗਸਾਇਆ। ਇਹ ਆਮ ਬਿਗਸਿਆ ਹੀ ਕਹਿ ਜਾਂਦੇ ਹਨ, ਬੇਗ ਸਾਇਆ ਯਾਨੀ ਵਿੱਚ ਡੈਸ਼ ਜੀ ਦੇ ਕੇ ਲਮਕਾ ਕੇ ਜੇ ਬੋਲਣਾ, ਪਾਠ ਇਕੱਠਾ ਹੀ ਹੈ। ਊਦ ਕਮਲ ਬਿਗਸਾਇਆ। ਦੇਖੋ ਅਚਰਜ ਭਇਆ।
ਜਿਹ ਠਾਕੁਰ ਕੋ ਸੁਨਤ ਅਗਾਧ ਬੋਧ, ਸੋ ਹਿਰਦੈ ਗੁਰ ਦਇਆ। ਰਹਾਉ। ਜੋਇ ਦੂਤ ਮੋਹਿ ਬਹੁਤ ਸੰਤਾਵਤ, ਤੇ ਭਿਆਨਕ ਭਇਆ। ਜੋਇ ਦੂਤ ਇਥੇ ਠਮਕ, ਮੋਹਿ ਬਹੁਤ ਸੰਤਾਵਤ ਇਥੇ ਵਿਸਰਾਮ, ਤੇ ਭਿਆਨਕ ਭਇਆ। ਕਰਹਿ ਬੇਨਤੀ ਰਾਖ ਠਾਕੁਰ ਤੇ, ਹਮ ਤੇਰੀ ਸਰਣ ਆਇਆ। ਜਹ ਭੰਡਾਰ ਗੋਬਿੰਦ ਕਾ ਖੁੱਲਿਆ।
ਕਰਹਿ ਬੇਨਤੀ ਰਾਖ, ਕਰਹਿ ਬੇਨਤੀ ਰਾਖ।
ਕਰਹਿ ਬੇਨਤੀ ਰਾਖ ਠਾਕੁਰ ਤੇ, ਇੱਥੇ ਵਿਸਰਾਮ, ਹਮ ਹਮ ਤੇਰੀ ਸਰਣ ਆਇਆ। ਜਹ ਭੰਡਾਰ ਗੋਬਿੰਦ ਕਾ ਖੁੱਲਿਆ, ਜਿਹ ਪ੍ਰਾਪਤ ਤਿਹ ਲਿਆ। ਏਕ ਰਤਨ ਮੋਕਉ ਗੁਰ ਦੀਨਾ, ਮੇਰਾ ਮਨ ਤਨ ਸੀਤਲ ਥਿਆ। ਇਹ ਥਿਆ ਲਾ ਨਹੀਂ ਲਾਉਣੀ, ਥਿਆ ਛੇਤੀ ਬੋਲ ਦੇਣਾ। ਏਕ ਬੂੰਦ ਗੁਰ ਅੰਮ੍ਰਿਤ ਦੀਨੋ, ਤਾ ਅਟਲ ਅਮਰ ਨ ਮੁਆ। ਤਾ ਅਟਲ ਅਮਰ ਇਥੇ ਠਮਕ, ਨ ਮੁਆ। ਭਗਤ ਭੰਡਾਰ ਗੁਰ ਨਾਨਕ ਕਉ ਸੌਪੇ, ਫਿਰ ਲੇਖਾ ਮੂਲ ਨ ਲਇਆ।
ਸੋਰਠ ਮਹੱਲਾ ਪੰਜਵਾ। ਚਰਨ ਕਮਲ ਸਿਉ ਜਾ ਕਾ ਮਨ ਲੀਨਾ, ਸੇ ਜਨ ਤ੍ਰਿਪਤ ਅਗਾਈ। ਗੁਣ ਅਮੋਲ ਜਿਸ ਹਿਰਦੈ ਨ ਵਸਿਆ, ਤੇ ਨਰ ਤ੍ਰਿਸ਼ਨ ਤ੍ਰਿਖਾਈ। ਹਰ ਆਰਾਧੇ ਅਰੋਗ ਅਨਦਾਈ, ਜਿਸਨੂੰ ਵਿਸਰੈ ਮੇਰਾ RAM ਸਨੇਹੀ।
ਜਿਸ ਨੂੰ ਵਿਸਰੈ ਮੇਰਾ ਰਾਮ ਸਨੇਹੀ।
ਜਿਸਨੂੰ ਵਿਸਰੈ ਮੇਰਾ RAM ਸਨੇਹੀ, ਤਿਸ ਲਾਖ ਬੇਦਨ ਜਨ ਆਈ।
ਤਿਸ ਇਥੇ ਯਮਕ ਹੈ, ਲਾਖ ਬੇਦਨ ਜਾਣ ਆਈ। ਹਾਂਜੀ।
ਤਿਸ ਲਾਖ ਬੇਦਨ ਜਨ ਆਈ। ਰਹਾਉ। ਜਿਹ ਜਨ ਓਟ ਗਹੀ ਪ੍ਰਭ ਤੇਰੀ।
ਜਿਹ ਜਨ ਓਟ ਗਹੀ ਪ੍ਰਭ ਤੇਰੀ।
ਜਿਹ ਜਨ ਓਟ ਗਹੀ ਪ੍ਰਭ ਤੇਰੀ, ਸੇ ਸੁਖੀਏ ਪ੍ਰਭ ਸਰਣੇ। ਜਿਹ ਨਰ ਬਿਸਰਿਆ ਪੁਰਖ ਵਿਧਾਤਾ, ਤੇ ਦੁਖੀਆ ਮਹਿ ਗਣਨੇ।
ਹਾਂਜੀ, ਤੇ ਦੁਖੀਆ ਮਹਿ ਗਾਨਣੇ।
ਜਿਹ ਗੁਰ ਮਾਨ ਪ੍ਰਭੂ ਲਿਵ ਲਾਈ, ਤਿਹ ਮਹਾ ਆਨੰਦ ਰਸ ਕਰਿਆ। ਜਿਹ ਪ੍ਰਭੂ ਵਿਸਾਰ ਗੁਰ ਤੇ ਬੇਮੁਖਾਈ।
ਹਾਂਜੀ, ਬੇਮੁਖਾਹੀ ਉਚਾਰਨ ਕਰਨਾ, ਜਿਹ ਪ੍ਰਭੂ ਵਿਸਾਰ ਗੁਰ ਤੇ ਬੇਮੁਖਾਈ।
ਤੇ ਨਰਕ ਘੋਰ ਮਹਿ ਪਰਿਆ।
ਜਿਤ ਕੋ ਲਾਇਆ ਤਿਤ ਹੀ ਲਾਗਾ।
ਜਿਤ ਕੋ ਇਕੱਠਾ ਨਹੀਂ ਕਹਿਣਾ, ਜੇਤ ਇੱਥੇ ਯਮਕ ਲਾ ਦੇਣੀ ਹੈ।
ਜਿਤ ਕੋ ਲਾਇਆ ਤਿਤ ਹੀ ਲਾਗਾ, ਤੈਸੋ ਹੀ ਵਰਤਾਰਾ। ਨਾਨਕ ਸਹ ਪਕਰੀ ਸੰਤਨ ਕੀ, ਹਿਰਦੈ ਭਏ ਹਿਰਦੈ ਭਏ ਮਗਨ ਚਰਨਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।